ਮੈਮ, ਕਿਸ ਤਰ੍ਹਾਂ ਦੇਖਦੇ ਹੋ ਕਿ 2-3 ਦਿਨ ਤੋਂ ਜਿਹੜੀ ਠੰਡ ਲਗਾਤਾਰ ਵੱਧ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਦੇ ਕੀ ਹਾਲਾਤ ਰਹਿਣਗੇ?
ਜੀ, ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਕੋਲਡ ਡੇ ਕੰਡੀਸ਼ਨਸ ਚੱਲ ਰਹੀਆਂ ਨੇ, ਜਦੋਂ ਕਿ ਨਾਈਟਸ ਥੋੜ੍ਹੀਆਂ ਵਾਰਮਰ ਚੱਲ ਰਹੀਆਂ ਨੇ। ਜਿਵੇਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 12.8 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 4.9 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 7.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 2.3 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਡੇਜ਼ ਜਿਹੜੇ ਕਾਫੀ ਕੋਲਡ ਚੱਲ ਰਹੇ ਨੇ, ਜਦੋਂ ਕਿ ਨਾਈਟਸ ਸਲਾਈਟਲੀ ਵਾਰਮਰ ਚੱਲ ਰਹੀਆਂ ਨੇ ਨਾਰਮਲ ਕੰਡੀਸ਼ਨਸ ਤੋਂ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦਾ ਵੈਦਰ ਦੇਖੀਏ ਤਾਂ ਆਉਣ ਵਾਲੇ 1-2 ਦਿਨ ਜਿਹੜੇ ਕੋਲਡ ਡੇ ਕੰਡੀਸ਼ਨਸ ਔਰ ਫੋਗੀ ਕੰਡੀਸ਼ਨਸ ਜਿਹੜਾ ਸਟੇਟ ਦੇ ਵਿੱਚ ਪ੍ਰੀਵੇਲ ਕਰ ਸਕਦੀਆਂ ਨੇ, ਔਰ ਉਹਦੇ ਵਾਸਤੇ ਅੱਜ IMD ਵੱਲੋਂ ਔਰੇਂਜ ਔਰ ਕੱਲ੍ਹ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਜੀ ਮੈਮ, ਕਿੰਨੇ ਕੁ ਪੰਜਾਬ ਦੇ ਕਿੰਨੇ ਕੁ ਹਿੱਸਿਆਂ ਦੇ ਵਿੱਚ ਯੈਲੋ ਅਲਰਟ ਜਿਹੜਾ ਜਾਰੀ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ ਤੇ ਠੰਡੀਆਂ ਹਵਾਵਾਂ ਵੀ ਚੱਲ ਸਕਦੀਆਂ?
ਜੀ, ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਆਈਸੋਲੇਟਿਡ ਪਲੇਸਿਸ ਵਾਸਤੇ ਜਿਹੜਾ ਯੈਲੋ ਅਲਰਟ ਉਹ ਜਾਰੀ ਕੀਤਾ ਗਿਆ। ਪੰਜਾਬ ਦੇ ਵਿੱਚ ਕਿਤੇ ਕਿਤੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣ ਸਕਦੀਆਂ ਨੇ ਔਰ ਉਹਦੇ ਤੋਂ ਬਾਅਦ 5 ਤੋਂ 7 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ।
ਜੀ। ਤੇ ਮੈਮ, ਜਿਹੜੀ ਇਹ ਬਾਰਿਸ਼ ਹੋਏਗੀ, ਇਸ ਬਾਰਿਸ਼ ਨੂੰ ਲੈ ਕੇ ਕੋਈ ਫਸਲਾਂ 'ਤੇ ਵੀ ਕੋਈ ਨੁਕਸਾਨ ਵਗੈਰਾ ਤਾਂ ਨਹੀਂ ਹੋ ਸਕਦਾ?
ਨਹੀਂ, ਇਹ ਹਲਕੀ ਬਾਰਿਸ਼ ਦੀ ਪ੍ਰੈਡਿਕਸ਼ਨ ਹੈ ਜੀ, ਕਿਉਂਕਿ ਜਿਹੜੀਆਂ ਕ੍ਰੌਪਸ ਨੂੰ ਸੋਇਲ ਮੋਇਸਚਰ ਚਾਹੀਦਾ ਹੁੰਦਾ, ਸੋ ਕੋਈ ਹੈਵੀ ਰੇਨ ਦੀ ਪ੍ਰੈਡਿਕਸ਼ਨ ਨਹੀਂ ਹੈਗੀ।
ਜੀ। ਜੀ।
ਸੋ ਇਹ ਕ੍ਰੌਪਸ ਵਾਸਤੇ ਬੈਨੀਫੀਸ਼ੀਅਲ ਹੀ ਰਹੇਗੀ। ਔਰ ਸੈਕੰਡਲੀ, ਜੇ ਅਸੀਂ ਪ੍ਰੈਜ਼ੈਂਟ ਵੈਦਰ ਕੰਡੀਸ਼ਨਸ ਦੀ ਗੱਲ ਕਰੀਏ, ਕਿਉਂਕਿ ਰੱਬੀ ਕ੍ਰੌਪਸ ਦੀ ਜਿਹੜੀ ਲੋ ਟੈਂਪਰੇਚਰ ਕੰਡੀਸ਼ਨਸ ਉਹਨਾਂ ਨੂੰ ਚਾਹੀਦੀਆਂ ਹੁੰਦੀਆਂ ਨੇ, ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦਾ ਕ੍ਰੌਪ ਨੂੰ ਕੋਈ ਨੁਕਸਾਨ ਨਹੀਂ ਹੈ।
ਜੀ। ਜਿਸ ਤਰ੍ਹਾਂ ਮੈਮ ਪਹਿਲਾਂ ਵੀ ਇੱਕ ਦਿਨ ਬਾਰਿਸ਼ ਹੋਈ ਹੈ ਤੇ ਜਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਾਰਿਸ਼ ਹੋਏਗੀ, ਤੇ ਇਹਦੇ ਨਾਲ ਜਿਹੜੀ ਸੁੱਕੀ ਠੰਡ ਪੈ ਰਹੀ ਸੀ ਜਾਂ ਲੋਕ ਜਿਹੜੇ ਬਿਮਾਰ ਹੋ ਸੀ, ਇਸ ਦੇ ਨਾਲ ਕੋਈ ਰਾਹਤ ਮਿਲੇਗੀ?
ਬਿਲਕੁਲ ਜੀ, ਕਿਉਂਕਿ ਜਦੋਂ ਡਰਾਈ ਠੰਡ ਹੁੰਦੀ ਹੈ ਤਾਂ ਉਹਦਾ ਜ਼ਿਆਦਾ ਹੈਲਥ ਇਸ਼ੂਜ਼ ਹੁੰਦੇ ਨੇ।
ਜੀ।
ਇਹਦੇ ਨਾਲ ਥੋੜ੍ਹਾ ਹਵਾ ਦੇ ਵਿੱਚ ਵੀ ਮੋਇਸਚਰ ਐਡ ਹੋ ਜਾਏਗਾ, ਉਹਦੇ ਨਾਲ ਹੈਲਥ ਵਾਸਤੇ ਵੀ ਉਹ ਠੀਕ ਹੈ, ਔਰ ਜਿਹੜਾ ਸੋਇਲ ਦੇ ਵਿੱਚ ਵੀ ਮੋਇਸਚਰ ਐਡ ਹੋ ਜਾਏਗਾ, ਕ੍ਰੌਪਸ ਵਾਸਤੇ ਵੀ ਉਹਦਾ ਬੈਨੀਫਿਟ ਹੈ।
ਬਾਰਿਸ਼ ਦੇ ਨਾਲ ਨਾਲ ਹਲਕੀ ਕਿਤੇ ਗੜੇਮਾਰੀ ਦੇ ਆਸਾਰ ਤਾਂ ਨਹੀਂ?
ਇਸ ਤਰ੍ਹਾਂ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ ਜੀ।
ਤੇ ਮੈਮ, ਇੱਕ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਠੰਡ ਦੇ ਵਿੱਚ ਕਿੱਦਾਂ ਆਪਣਾ ਬਚਾਅ ਕਰ ਸਕਦੇ?
ਲੋਕਾਂ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਜਿਹੜੀਆਂ ਕੋਲਡ ਵੇਵ ਕੰਡੀਸ਼ਨਸ ਬਣੀਆਂ ਹੋਈਆਂ ਨੇ, ਉਹਨਾਂ ਨੂੰ ਆਊਟਡੋਰ ਐਕਟੀਵਿਟੀਜ਼ ਘੱਟ ਤੋਂ ਘੱਟ ਕਰਨੀਆਂ ਚਾਹੀਦੀਆਂ ਨੇ, ਜਿੰਨਾ ਹੋ ਸਕੇ ਬਾਹਰ ਅਵੋਇਡ ਕਰਨਾ ਚਾਹੀਦਾ, ਔਰ ਜਦੋਂ ਵੀ ਬਾਹਰ ਜਾਓ ਪ੍ਰੋਪਰਲੀ ਕਵਰਡ ਜਾਓ, ਔਰ ਹੈਲਦੀ ਔਰ ਨਿਊਟ੍ਰੀਸ਼ੀਅਸ ਡਾਈਟ ਲੈਣੀ ਚਾਹੀਦੀ ਹੈ ਤਾਂ ਕਿ ਸਿਹਤ ਨੂੰ ਕੋਈ ਇਫੈਕਟ ਨਾ ਹੋ ਸਕੇ।
ਜੀ। ਜੀ। ਮੈਮ, ਕਿਸ ਤਰ੍ਹਾਂ ਦੇਖਦੇ ਹੋ ਕਿ 2-3 ਦਿਨ ਤੋਂ ਜਿਹੜੀ ਠੰਡ ਲਗਾਤਾਰ ਵੱਧ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਦੇ ਕੀ ਹਾਲਾਤ ਰਹਿਣਗੇ?
ਜੀ, ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਕੋਲਡ ਡੇ ਕੰਡੀਸ਼ਨਸ ਚੱਲ ਰਹੀਆਂ ਨੇ, ਜਦੋਂ ਕਿ ਨਾਈਟਸ ਥੋੜ੍ਹੀਆਂ ਵਾਰਮਰ ਚੱਲ ਰਹੀਆਂ ਨੇ। ਜਿਵੇਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 12.8 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 4.9 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 7.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 2.3 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਡੇਜ਼ ਜਿਹੜੇ ਕਾਫੀ ਕੋਲਡ ਚੱਲ ਰਹੇ ਨੇ, ਜਦੋਂ ਕਿ ਨਾਈਟਸ ਸਲਾਈਟਲੀ ਵਾਰਮਰ ਚੱਲ ਰਹੀਆਂ ਨੇ ਨਾਰਮਲ ਕੰਡੀਸ਼ਨਸ ਤੋਂ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦਾ ਵੈਦਰ ਦੇਖੀਏ ਤਾਂ ਆਉਣ ਵਾਲੇ 1-2 ਦਿਨ ਜਿਹੜੇ ਕੋਲਡ ਡੇ ਕੰਡੀਸ਼ਨਸ ਔਰ ਫੋਗੀ ਕੰਡੀਸ਼ਨਸ ਜਿਹੜਾ ਸਟੇਟ ਦੇ ਵਿੱਚ ਪ੍ਰੀਵੇਲ ਕਰ ਸਕਦੀਆਂ ਨੇ ਔਰ ਉਹਦੇ ਵਾਸਤੇ ਅੱਜ IMD ਵੱਲੋਂ ਔਰੇਂਜ ਔਰ ਕੱਲ੍ਹ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਜੀ ਮੈਮ, ਕਿੰਨੇ ਕੁ ਪੰਜਾਬ ਦੇ ਕਿੰਨੇ ਕੁ ਹਿੱਸਿਆਂ ਦੇ ਵਿੱਚ ਯੈਲੋ ਅਲਰਟ ਜਿਹੜਾ ਜਾਰੀ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ ਤੇ ਠੰਡੀਆਂ ਹਵਾਵਾਂ ਵੀ ਚੱਲ ਸਕਦੀਆਂ?
ਜੀ, ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਆਈਸੋਲੇਟਿਡ ਪਲੇਸਿਸ ਵਾਸਤੇ ਜਿਹੜਾ ਯੈਲੋ ਅਲਰਟ ਉਹ ਜਾਰੀ ਕੀਤਾ ਗਿਆ। ਪੰਜਾਬ ਦੇ ਵਿੱਚ ਕਿਤੇ ਕਿਤੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣ ਸਕਦੀਆਂ ਨੇ ਔਰ ਉਹਦੇ ਤੋਂ ਬਾਅਦ 5 ਤੋਂ 7 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ।
ਤੇ ਮੈਮ, ਜਿਹੜੀ ਇਹ ਬਾਰਿਸ਼ ਹੋਈ, ਇਸ ਬਾਰਿਸ਼ ਨੂੰ ਲੈ ਕੇ ਕੋਈ ਫਸਲਾਂ ਤੇ ਵੀ ਕੋਈ ਨੁਕਸਾਨ ਵਗੈਰਾ ਤਾਂ ਨਹੀਂ ਹੋ ਸਕਦਾ?
ਨਹੀਂ, ਇਹ ਹਲਕੀ ਬਾਰਿਸ਼ ਦੀ ਪ੍ਰੈਡਿਕਸ਼ਨ ਹੈ ਜੀ, ਕਿਉਂਕਿ ਜਿਹੜੀਆਂ ਕ੍ਰੌਪਸ ਨੂੰ ਸੋਇਲ ਮੋਇਸਚਰ ਚਾਹੀਦਾ ਹੁੰਦਾ, ਸੋ ਕੋਈ ਹੈਵੀ ਰੇਨ ਦੀ ਪ੍ਰੈਡਿਕਸ਼ਨ ਨਹੀਂ ਹੈਗੀ। ਸੋ ਇਹ ਕ੍ਰੌਪਸ ਵਾਸਤੇ ਬੈਨੀਫੀਸ਼ੀਅਲ ਹੀ ਰਹੇਗੀ। ਔਰ ਸੈਕੰਡਲੀ, ਜੇ ਅਸੀਂ ਪ੍ਰੈਜ਼ੈਂਟ ਵੈਦਰ ਕੰਡੀਸ਼ਨਸ ਦੀ ਗੱਲ ਕਰੀਏ, ਕਿਉਂਕਿ ਰੱਬੀ ਕ੍ਰੌਪਸ ਦੀ ਜਿਹੜੀ ਲੋ ਟੈਂਪਰੇਚਰ ਕੰਡੀਸ਼ਨਸ ਉਹਨਾਂ ਨੂੰ ਚਾਹੀਦੀਆਂ ਹੁੰਦੀਆਂ ਨੇ, ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦਾ ਕ੍ਰੌਪ ਨੂੰ ਕੋਈ ਨੁਕਸਾਨ ਨਹੀਂ ਹੈ।
ਜਿਸ ਤਰ੍ਹਾਂ ਮੈਮ ਪਹਿਲਾਂ ਵੀ ਇੱਕ ਦਿਨ ਬਾਰਿਸ਼ ਹੋਈ ਹੈ ਤੇ ਜਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਾਰਿਸ਼ ਹੋਏਗੀ, ਤੇ ਇਹਦੇ ਨਾਲ ਜਿਹੜੀ ਸੁੱਕੀ ਠੰਡ ਪੈ ਰਹੀ ਸੀ ਜਾਂ ਲੋਕ ਜਿਹੜੇ ਬਿਮਾਰ ਹੋ ਸੀ, ਇਸ ਦੇ ਨਾਲ ਕੋਈ ਰਾਹਤ ਮਿਲੇਗੀ?
ਬਿਲਕੁਲ ਜੀ, ਕਿਉਂਕਿ ਜਦੋਂ ਡਰਾਈ ਠੰਡ ਹੁੰਦੀ ਹੈ ਤਾਂ ਉਹਦਾ ਜ਼ਿਆਦਾ ਹੈਲਥ ਇਸ਼ੂਜ਼ ਹੁੰਦੇ ਨੇ। ਇਹਦੇ ਨਾਲ ਥੋੜ੍ਹਾ ਹਵਾ ਦੇ ਵਿੱਚ ਵੀ ਮੋਇਸਚਰ ਐਡ ਹੋ ਜਾਏਗਾ, ਉਹਦੇ ਨਾਲ ਹੈਲਥ ਵਾਸਤੇ ਵੀ ਉਹ ਠੀਕ ਹੈ ਔਰ ਜਿਹੜਾ ਸੋਇਲ ਦੇ ਵਿੱਚ ਵੀ ਮੋਇਸਚਰ ਐਡ ਹੋ ਜਾਏਗਾ, ਕ੍ਰੌਪਸ ਵਾਸਤੇ ਵੀ ਉਹਦਾ ਬੈਨੀਫਿਟ ਹੈ।
ਬਾਰਿਸ਼ ਦੇ ਨਾਲ ਨਾਲ ਹਲਕੀ ਕਿਤੇ ਗੜੇਮਾਰੀ ਦੇ ਆਸਾਰ ਤਾਂ ਨਹੀਂ?
ਇਸ ਤਰ੍ਹਾਂ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ ਜੀ।
ਤੇ ਮੈਮ, ਇੱਕ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਠੰਡ ਦੇ ਵਿੱਚ ਕਿੱਦਾਂ ਆਪਣਾ ਬਚਾਅ ਕਰ ਸਕਦੇ?
ਲੋਕਾਂ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਜਿਹੜੀਆਂ ਕੋਲਡ ਵੇਵ ਕੰਡੀਸ਼ਨਸ ਬਣੀਆਂ ਹੋਈਆਂ ਨੇ, ਉਹਨਾਂ ਨੂੰ ਆਊਟਡੋਰ ਐਕਟੀਵਿਟੀਜ਼ ਘੱਟ ਤੋਂ ਘੱਟ ਕਰਨੀਆਂ ਚਾਹੀਦੀਆਂ ਨੇ। ਜਿੰਨਾ ਹੋ ਸਕੇ ਬਾਹਰ ਅਵੋਇਡ ਕਰਨਾ ਚਾਹੀਦਾ ਔਰ ਜਦੋਂ ਵੀ ਬਾਹਰ ਜਾਓ, ਪ੍ਰੋਪਰਲੀ ਕਵਰਡ ਜਾਓ ਔਰ ਹੈਲਦੀ ਔਰ ਨਿਊਟ੍ਰੀਸ਼ੀਅਸ ਡਾਈਟ ਲੈਣੀ ਚਾਹੀਦੀ ਹੈ ਤਾਂ ਕਿ ਸਿਹਤ ਨੂੰ ਕੋਈ ਇਫੈਕਟ ਨਾ ਹੋ ਸਕੇ।